ਸਤਿ ਸ੍ਰੀ ਅਕਾਲ ਵੀ, ਮੈਂ ਦੱਸਦਾ।
ਹਾਂ, ਹਾਂ।
ਸਤਿ ਸ੍ਰੀ ਅਕਾਲ ਜੀ। ਅਸੀਂ ਭਾਜੀ ਸੱਚੀ ਗੱਲ ਦੱਸਦੇ ਆ ਵੀ ਤੁਹਾਨੂੰ ਚਾਅ ਸਾਰਿਆਂ ਨੂੰ ਪਰਦੇਸਾਂ ਦਾ। ਆਹ ਦੇਖ ਲਓ ਬਾਈ, ਜੰਗਲ 'ਚ, mexco ਦੇ ਜੰਗਲ 'ਚ ਬੈਠੇ ਆ, ਠੀਕ ਆ। ਆ ਮੇਰੇ ਨਾਲ ਦੇ ਚਾਰ ਹੋਰ ਨੇ ਆਹ, ਠੀਕ ਆ। ਤੇ ਮੇਰੇ ਚਾਰ ਨਾਲ ਇਹਨਾਂ ਨੂੰ ਹੁਣ ਸਾਨੂੰ ਕੱਲ ਪਰਸੋਂ 2 ਦਿਨ ਹੋ ਗਏ ਵੀ, ਦੋ ਹੋ ਗਏ।
ਹਾਂ, ਦੋ।
ਸਾਨੂੰ ਕਹਿੰਦੇ ਵੀ ਮੂਹਰੇ america ਦਾ ਬਾਰਡਰ ਟਪਾਉਣਾ। ਅਸੀਂ ਆ mexco ਜੰਗਲ 'ਚ ਬਾਈ 2 ਦਿਨ ਹੋ ਗਏ, ਅਸੀਂ ਪਾਣੀ ਤਿਆਰ ਤੁਰ ਹੋ ਕੇ ਤੁਰੇ ਸੀਗੇ। ਆ ਪਾਣੀ ਆਹ ਪੀ ਪੀ ਕੇ ਗੁਜ਼ਾਰਾ ਕੀਤਾ ਬਾਈ, ਮੀਂਹ ਲੱਗਾ ਸੀਗਾ। ਆ ਪਿੱਛੇ ਦਰਖਤ ਆ ਬਾਈ, ਦਿਖਾ ਲਈਂ। ਇੱਥੇ ਲੁਕ ਲੁਕ ਉਹ ਪੱਲੇ ਉੱਥੇ ਰਾਤ ਕੱਟੀ ਆ ਅਸੀਂ ਲੁਕ ਲੁਕ ਕੇ। ਬਾਈ ਠੰਡ ਲੱਗਦੀ ਆ, ਬੁਰਾ ਹਾਲ ਆ। ਹੱਥ ਜੋੜੇ ਨੇ ਬਾਈ, 15 ਲੱਖ ਰੁਪਈਆ ਦਿੱਤਾ ਇੱਕ ਇੱਕ ਜਣੇ ਨੇ ਅਸੀਂ ਵੀ ਕਹਿੰਦੇ america ਜੇ ਐਦਾਂ ਜਾਣਾ ਬਾਈ, ਐਦਾਂ ਦੀ america ਨਾਲੋਂ ਪਿੰਡ ਚੰਗੇ ਆ ਬਾਈ, ਪੱਠੇ ਪਾ ਲਿਆ ਕਰੋ। ਘਰਦਿਆਂ ਦੀ ਸੁਣੋ, ਘਰ ਦੇ ਬਹੁਤ ਚੰਗਾ ਕਹਿੰਦੇ ਨੇ ਵੀ ਸਾਡਾ 2 ਦਿਨ ਚ ਚਾਅ ਲਾਹਤਾ ਵਿਦੇਸ਼ਾਂ ਨੇ। ਸਿੱਧੀ ਗੱਲ ਆ ਬਾਈ, ਘਰ ਬੈਠੋ।
ਏਦੂੰ ਵਧੀਆ ਮੂੰਗਫਲੀ ਦੀ ਰੇਹੜੀ ਲਾ ਲਓ ਬਾਈ।
ਠੀਕ ਆ ਬਾਈ, ਔਖੇ ਹੋਏ ਪਏ ਆ, ਭੁੱਖ ਲੱਗੀ ਆ। ਆਹ ਪਾਣੀ ਪੀਤੇ ਆ ਬਾਈ, ਦਿਖਾ ਲਈਂ ਨੂੰ ਮਾੜਾ ਜਿਹਾ ਪਾਣੀ। ਬਾਈ ਜੀ, ਆਹ ਪਾਣੀ ਪੀਂਦੇ ਆ।
ਪੱਤੇ ਖਾਂਦੇ ਆ।
ਆਹ ਪਾਣੀ ਪੀਤਾ ਇੱਥੋਂ। ਆ ਮੁੰਡੇ ਨੂੰ ਬਿਮਾਰ ਹੋਇਆ ਫਿਰਦਾ, ਉਹਦਾ ਢਿੱਡ ਦੁਖਦਾ ਸੀਗਾ। ਤੇ ਇੱਥੇ ਕੋਈ ਨਾ ਡਾਕਟਰ ਮਿਲ ਸਕਦਾ, ਹੁਣ ਬੰਦਾ ਕਿਆ ਕਰੇ ਬਾਈ? ਇਹੀ ਹੱਥ ਜੋੜ ਕੇ ਗੁਜ਼ਾਰਿਸ਼ ਆ, ਪਲੀਜ਼ ਇਹ ਸਾਡੀ ਵੀਡੀਓ ਦਿਖਾਲੀ ਜਾਵੇ। ਅੱਜ ਕੱਲ ਫੇਸਬੁੱਕ ਤੇ ਹੁੰਦਾ ਹੈ ਨਾ ਵੀ, ਪਲੀਜ਼ ਦਿਖਾਲੀ ਜਾਵੇ ਕਿ ਲੋਕਾਂ ਨੂੰ ਪਤਾ ਲੱਗੇ ਵੀ ਵਿਦੇਸ਼ਾਂ 'ਚ ਨਹੀਂ ਐਦਾਂ ਨਾ ਉਹ ਘਰਦਿਆਂ ਦੀ ਸੁਣੋ, ਘਰ ਵੀ ਕੰਮ ਕਰ ਸਕਦੇ ਆ ਬਾਈ। ਸਾਨੂੰ ਇੱਥੋਂ ਬੰਦਾ ਵਾਪਸ ਮੋੜ ਦੇਵੇ, ਅਸੀਂ america ਨਹੀਂ ਜਾਣਾ ਹੈਗਾ। ਸਾਡਾ 2 ਦਿਨ 'ਚ ਹੀ ਬੁਖਾਰ ਉਤਰ ਗਿਆ। ਸਤਿ ਸ੍ਰੀ ਅਕਾਲ ਜੀ।
ਤੇ ਏਦਾਂ ਹੁਣ ਵੀਰੇ, ਏਦਾਂ ਨਾ ਸਮਝਿਓ ਵੀ ਉਦਾਂ ਵੀਡੀਓ ਬਣਾਈ ਗਈ ਆ, ਸੱਚੀ ਆ, ਇੱਥੇ ਸੱਚੀ ਆਏ ਆ, 15-15 ਲੱਖ ਰੁਪਈਆ ਦੇ ਕੇ ਆਏ ਆ, ਐ ਝੂਠ ਨਹੀਂ ਹੈਗਾ ਕੋਈ ਇਹ। ਚਾਰ ਪੰਜ ਜਾਣੇ ਆ ਅਸੀਂ।
ਬਾਈ ਕੋਈ ਨਹੀਂ, ਠੀਕ ਆ ਬਾਈ, ਪਲੀਜ਼ ਹੈ ਨਾ, ਪਲੀਜ਼ ਵੀਡੀਓ ਸ਼ੇਅਰ ਕਰੀਂ ਯਾਰ, ਕੋਈ ਵੀ ਕਰ ਦਿਓ। ਸਾਡੀ ਪੁੱਜ ਗਈ, ਜਦੋਂ ਵੀ ਅਸੀਂ ਕਿਤੇ ਵੀ ਪੁੱਜੇ, ਅਸੀਂ ਜਦ ਤੁਹਾਨੂੰ ਵੀਡੀਓ ਜ਼ਰੂਰ ਦਿਖਾਲਾਂਗੇ, ਜੀਂਦੇ ਰਹੇ, ਠੀਕ ਆ। ਪਰ ਸਾਡੀ ਵੀਡੀਓ ਜ਼ਰੂਰ ਸ਼ੇਅਰ ਕਰਿਓ। ਸਾਡੇ ਜਿਹੜੇ ਨੌਜਵਾਨ ਆ ਵੀ america, ਸਾਡੇ ਪਿੰਡ ਦੇ ਵੀ ਕਹੀ ਜਾਂਦੇ america, america ਪੁੱਜ ਆ। ਭਰਾਵਾ ਪੁੱਜਿਆ america, ਦੇਖ ਲਾ ਦਰਖਤ।
ਠੀਕ ਆ ਬਾਈ ਜੀ, ਪੱਤੇ ਖਾ
ਪੱਤੇ ਖਾਦੇ ਨੇ ਬਾਈ। ਅਸੀਂ ਪਿੰਡਾਂ 'ਚ ਅੱਗੇ ਕਈ ਸੁਣਦੇ ਹੁੰਦੇ ਤੇ ਅਸੀਂ ਕਹਿਣਾ ਲੈ ਐਵੇਂ ਬਕਵਾਸ ਕਰਦਾ ਬਈ, ਸੱਚੀ ਖਾਂਦੇ ਆ ਪੱਤੇ ਭਰਾ। ਪਾਣੀ ਤਾਂ ਦੇਖ ਲਓ ਕਿਹੜਾ ਪੀਂਦੇ ਆ ਭਾਈ। ਚੰਗਾ ਜੀ, ਪਲੀਜ਼ ਹੈ ਨਾ, ਧਿਆਨ ਰੱਖੋ ਭਰਾ।